ਠੀਕ ਹੈ। ਹੋਰ ਵਧੀਆ ਬਸ।
ਲਾਈਵ ਚਲਾਏਗਾ?
ਨਾ ਨਾ।
ਹੁਣ ਭਰਦੀ ਫਿਰ ਕਿਵੇਂ ਕਰੀਏ?
ਭਰਦੇ ਹੋਰ ਭਾਵੇਂ ਤਾਂ ਦੱਸ ਤੂੰ ਉਹ ਕਰਦਾ ਹੈਗਾ, ਭਰਦੇ ਕੋਈ ਨਹੀਂ ਤਾਂ ਭਰਦੇ।
ਕਦੋਂ ਲਿਖਣਗੇ?
ਪਤਾ ਹੁਣ ਲੱਗਣਗੇ 500 ਰੁਪਈਆ ਹੋਰ ਭਾਵੇਂ ਦੇ ਕਿੰਨੇ ਮੈਂ ਭਰ
ਮੈਂ ਕਹਿੰਦਾ ਹੁਣ ਚੱਕ ਕੇ ਰੱਖੇ ਨੇ ਲੋਕਾਂ ਨੇ।
ਮੈਂ ਕੱਲ ਹੋ ਜਾਂਦੇ ਕਾਕੇ ਦੇ ਲੱਗ ਜਾਂਦੀ ਆਵਾਜ਼ ਵਧੀਆ ਕੈਪਚਰ ਹੋ ਜਾਂਦੀ ਹੈ।
ਆਵਾਜ਼ ਵਧੀਆ ਆ ਜਾਂਦੀ।
ਨਹੀਂ ਰੋਲ ਹੈ। ਕੀ ਹਾਲ ਹੈ ਜੀ? ਸਾਰਾ ਪੂਰਾ ਦਿਨ ਓਕੇ। ਅਸੈਸਰੀ ਦੀ।
ਸੀਰਾ ਵੀ ਜਾਮਣ। ਹੂੰ।
ਹਾਂ।
ਸੀਰਾ ਵੀ ਜਾਮਣ।
ਉਹ ਇਹ ਤਾਂ ਇੱਕ ਬਸ ਮੈਂ ਕਰਨੀ ਹੈ ਛੱਡ ਰੱਖੀ ਹੈ, ਨਹੀਂ ਚਾਹਵਾਨ ਤਾਂ ਮੈਂ ਕੋਈ।
ਗੱਲ ਤਾਂ ਰੇਟ ਤੇ ਖੜੂ।
ਹੈ?
ਗੱਲ ਤਾਂ ਰੇਟ ਤੇ ਖੜੂ ਆ ਕੇ ਜਿਹਦੇ ਲੱਤਾਂ ਭਰ ਜਾਂਦੀਆਂ।
ਕੈਮਰੇ ਵਾਲਾ ਮੁੰਡਾ ਚਾਹੀਦਾ ਕੋਈ। ਦੋਸਤਾ, ਵੀਡੀਓ ਬਣਾ ਦੇਗਾ?
ਬਣਾ ਲਈ ਹਿਸਾਬ ਯਾਰ।
ਨਹੀਂ ਨਹੀਂ, ਆਹੀ ਫੜਨਾ ਬਸ ਸਿੱਧੀ ਹੈ ਯਾਰ, ਅਸੀਂ ਬੋਲੀ ਦੇਵਾਂਗੇ।
ਲੈ ਮੈਨੂੰ ਫੜਾ, ਸਾਨੂੰ ਫੜਾ ਇੱਧਰ ਨੂੰ ਬਸ।
ਇੱਥੇ ਰੱਖਣਾ ਐ। ਹੁਣ ਚੱਲ ਰਹੀ ਆ।
ਹਾਂ ਚੱਲ, ਬਸ ਆਪਣੀ ਤਾਂ ਨਾ ਬਣਾ, ਇੱਧਰ ਬਣਾ ਕਮੇਟੀ।
ਨਾ, ਸਾਰਿਆਂ ਦੀ ਜਾਣਦੇ ਕਰਾਂ।
ਮੋਬਾਈਲ ਨਹੀਂ ਹਿਲਦਾ ਜਮੀ ਵੀ, ਹੱਥ ਹਿੱਲੀ ਜਾਂਦਾ। ਇਹਦੇ ਨਾਲ ਦੀ ਘਰੇ ਨਾਲ ਵਧੀਆ ਬਹੁਤ। ਹਾਂ, ਇਹ ਦੇਸੀ ਆ ਗਈ।
ਮਾਈਕ ਨਾਲ।
ਮੈਂ ਵੀ ਪੈ ਨਹੀਂ ਕਰੀ।
ਫੋਨ ਕਰਦਾ ਤੂੰ ਝਿੜਕਦਾ।
ਫਿਰ ਅਸੀਂ ਹੋਰ ਕਣੀ ਹੋ ਜਾਂਗੇ ਫਿਰ ਜਾ ਕੇ।
ਵਿੱਚ
ਓਕੇ।
ਉਹ ਖੜੇ ਨੇ।
ਭਾਈ ਆਹੀ 5-10 ਮਿੰਟ ਰਹੇ ਸਿਕਿਉਰਿਟੀਆਂ ਦੇ, ਫਿਰ ਆਪਾਂ ਨੂੰ ਗੁੱਸਾ ਗਿਲਾ ਕਰੀ ਜਾਊਗਾ, ਆਪਾਂ ਨੇ ਫਿਰ ਸਿਕਿਉਰਿਟੀ ਨਹੀਂ ਭਰਾਉਣੀ ਜੀ। ਤੋਂ ਰੁੱਖੀ ਜੀ ਗੱਲ 'ਚ ਇੱਕ ਵਾਰੀ ਹੀ ਫਾਇਦਾ, ਫਿਰ ਬਾਅਦ ਚ ਆ ਕੇ ਅਗਲਾ ਬੋਲੀ ਹੋਣ ਲੱਗ ਗਿਆ, ਆਪਾਂ ਸਿਕਿਉਰਿਟੀ ਨਹੀਂ ਭਰਾਉਣੀ ਜੀ।
ਠੀਕ ਹੈ ਸਿਆਣੇ।
ਫਿਰ ਅਗਲਾ ਗੱਲ ਨੂੰ ਕਹੀ ਜਾਂਦਾ ਜੀ, ਅਗਲੇ ਨੇ ਹੁਣ ਜਿਹਨੇ ਭਰਤੀਆਂ ਭਰਤੀਆਂ।
ਚੱਲ ਲੈ।
ਲਿਆਓ ਭਾਈ ਸਿਕਿਉਰਿਟੀ ਸਕੂਟੀ ਦਾ ਭਰ ਦੋ, ਜ਼ਮੀਨ ਦਾ ਜਿਹੜਾ ਲਊਗਾ ਲਊਗਾ।
ਕਿਉਂ?
ਪਹਿਲਾਂ ਤਾਂ ਕੁਛ ਵੀ ਨਹੀਂ, 74,000 ਨੂੰ ਹੈ।
ਨਾ ਬਸ।
ਆ ਜਾ ਉਰਾ ਉਰਾ ਰੁੜਿਆ।
ਠੀਕ ਆ, ਬਸ ਦੇ ਦਿਓ ਬੋਲੀ।
ਗਾਲਾਂ ਗੂਲਾਂ ਖਾ ਕੇ ਲੋਟ ਆਉਂਦਾ।
ਨਾ ਮੈਂ ਨਹੀਂ ਰਿਹਾ ਫਿਰ ਬੋਲੀ।
ਆ ਜਾ ਉਰੇ ਆ ਜਾ। ਬਣ ਕੇ ਆਇਆ ਘਰੋਂ ਜਿਹਨੇ ਲੈਣੀ ਹੈ ਜੀ।
ਨਾ ਤੂੰ ਦੇ ਦੇ। ਨਾ ਤੂੰ ਭਰ ਦੇ ਯਾਰ, ਤੇਰੇ ਨਾਲ ਦੇਖੀ ਜਾਊ, ਸੁਣ ਨਹੀਂ ਆ ਜਾਊ ਇੱਥੇ ਤੱਕ।
ਦੋ ਭਰਨੀਆਂ ਮੁੰਡਿਆ।
ਪਰੇ।
ਹਰਦੇਵ ਦੇ ਨੂੰ ਦੇ।
ਨਾ ਠੀਕ ਆ ਯਾਰ।
ਕਾਕੇ ਦੇ ਦੇ। ਹਾਂ ਹਾਂ।
ਵਿੱਕੀ ਉਹਨੂੰ ਸਮਾਨ ਸਮੂਨ
ਹਾਂ, ਨਹੀਂ ਆਪਦੇ ਨਾਂ ਤੇ ਭਰ ਦਿੰਦਾ।
ਮੈਂ ਦੱਸ ਕੀ ਹੁੰਦਾ ਹੁੰਦਾ ਭੈਣ ਦਾ।
ਇਹਦਾ ਕੀ ਡਰ ਆ?
ਬੋਲੇ ਨੂੰ ਬੋਲੇ।
ਬੋਲੀ ਕਿਹੜਾ ਦੀ ਫਿਰ?
ਹਾਂ ਜੀ ਬਾਬਾ ਜੀ, ਸਾਰੀ ਸੰਗਤ ਨੂੰ ਬੇਨਤੀ ਆ ਵੀ ਆਪਾਂ ਬੋਲੀ ਸਟਾਰਟ ਕਰੀਏ ਜੀ।
ਹਰਦੇਵ ਦੇ ਨੂੰ।
ਪਿਛਲੇ ਸਾਲ 5,92,000 ਹੈ ਜੀ। ਆਪਾਂ 5,92,000 ਦੀ ਬੋਲੀ ਸਟਾਰਟ ਹੈ ਜੀ। ਹਾਂਜੀ, ਕਿਹੜੇ ਜੀ? ਸਕੂਲ ਵਾਲੇ ਦਰਖਤ ਅਸੀਂ ਸਿਖਾ ਕੇ ਦੇਵਾਂਗੇ ਜੀ, ਚਾਹੇ ਲਿਖੀਏ ਨਾ ਲਿਖੀਏ, ਉਹ ਤੁਹਾਨੂੰ ਕਹਿਣ ਦੀ ਲੋੜ ਨਹੀਂ, ਕਿਉਂਕਿ ਆਪਾਂ ਇਹਨਾਂ ਨੂੰ ਸਕੂਲ ਵਾਲਿਆਂ ਨੂੰ ਕਹੋ ਭਾਈ ਉਹ ਦਰਖਤ ਜਿਹੜੇ ਉੱਧਰ ਜਾ ਰਹੇ ਨੇ ਨੁਕਸਾਨ ਕਰਦੇ ਨੇ ਅਗਲੇ ਦਾ, ਕਿਉਂਕਿ ਢਿੱਡ ਬੰਨ ਕੇ ਠੇਕਾ ਭਰਦਾ ਅਗਲਾ, ਆਪਾਂ ਕਹਿ ਕੇ ਸੁਣਾ ਦਾਂਗੇ ਜੀ, ਉਹ ਕਹਿਣ ਵਾਲੀ ਕੋਈ ਗੱਲ ਨਹੀਂ।
ਹੁਣ ਆਇਆ। ਮੈਂ ਉਧਰ ਅੱਛਾ, ਹਾਂ, ਅੱਛਾ।
ਠੀਕ ਹੈ ਜੀ, ਸ਼ਰਤਾਂ ਸੁਣ ਲਈਆਂ
ਕਰ ਲਈ ਬੋਲੀ।
ਨਾ? ਚਲੋ ਆਪਣਾ ਦੱਸਣਾ ਫਰਜ਼ ਬਣਦਾ ਕਿਤੇ ਗੱਲੋਂ ਆਇਆ। ਨਾ ਨਾ, ਨਵੀਆਂ ਨੇ ਜੀ।
ਭੈਣ ਚੋਦ ਦੀ ਗਰਮੀ ਬਹੁਤ ਅੱਜ ਨਾ।
ਬੋਲੋ ਜੀ। ਦੇਖੋ ਜਿਹੜੀਆਂ ਇੱਕ ਨਾਰਮਲ ਗੱਲਾਂ ਨੇ, ਉਹ ਕੋਈ ਕਹਿਣ ਵਾਲੀ ਆਪਾਂ ਲਿਖਣ ਵਾਲੀਆਂ ਨਹੀਂ ਹੈਗੀਆਂ। ਇੱਟਾਂ ਚੱਕੋ ਬਣਵਾਓ। ਹੁਣ ਦੇਖ, ਸਾਤੋਂ ਇੱਟਾਂ ਨਹੀਂ ਜਾਣੀਆਂ, ਸੀਮੈਂਟ ਦੇ ਦਾਂਗੇ, ਮਿਸਤਰੀ ਦੇ ਦਾਂਗੇ, ਉਹਦਾ ਤੈਨੂੰ ਕਰਵਾਉਣੀਆਂ ਪੈਣਗੀਆਂ। ਕੋਈ ਨੱਕਾ ਟੁੱਟਿਆ ਹੋਇਆ, ਕੋਈ ਤਾਰ ਟੁੱਟੀ ਹੋਈ ਆਲੇ ਦੁਆਲਿਓਂ, ਉਹ ਅਸੀਂ ਦੇਵਾਂਗੇ ਤੁਹਾਨੂੰ। ਅਸੀਂ ਨੇ ਘਰੋਂ ਨਹੀਂ ਦੇਣੀ ਜੀ, ਸਾਰੀ ਸੰਗਤ ਦਾ। ਜੇ ਹੁਣ ਡੰਗਰ ਵੱਢਦੇ ਨੇ, ਤਾਰ ਨਹੀਂ ਦੇਣੀ, ਆਪਾਂ ਤਾਰ ਦੇਵਾਂਗੇ, ਤਾਰ ਲੱਗੀ ਹੋਈ ਆ। ਕੋਈ ਗ੍ਰਿਪ ਮੱਚ ਗਿਆ, ਕੋਈ ਹੋਰ ਹੋ ਗਿਆ, ਉਹ ਆਪਾਂ ਲਵਾਵਾਂਗੇ।
ਕਿਹੜੀ ਜੀ? ਰੂੜੀ ਖਿਲਾ ਦਾਂਗੇ ਜੀ, ਰੂੜੀ ਵੀਰੇ। ਐ ਨਹੀਂ ਯਾਰ, ਗੁਰੂ ਘਰ ਦੇ ਉਹ ਗੁਰੂ ਘਰ ਦਾ ਤਾਂ ਲੋਕ ਰਿਸ਼ਤਾ ਵੀ ਲੈ ਕੇ ਆਏ, ਤੂੰ ਕਹਿੰਦਾ ਗੁਰੂ ਘਰ ਦੀ ਜ਼ਮੀਨ 'ਚ ਨਾ ਪਾ।
ਡੱਬੀਆਂ ਨੇ ਲੋਹੇ ਨੇ, ਉਹਨੂੰ ਕਿੱਥੇ ਚੁਗੂ ਅਗਲਾ?
ਉਹ ਚੁੱਕਦਾ ਦਾਂਗੇ।
ਉਹ ਚੱਲ ਪਰਾਂ ਵੀ ਛੱਡ ਦਾਂਗੇ।
ਉਹ ਕੁਛ ਨਹੀਂ ਵੱਜਦਾ ਉਰੇ, ਅਸੀਂ ਨੇ ਐਡਾ ਕੰਚ ਪਾਈ ਤੀ ਜਿਹੜੇ ਸਾਲ ਪਹਿਲੇ ਸਾਲ ਦੀ ਕਿਸੇ ਨੇ ਕੁਛ ਨਹੀਂ
ਫਿਰ ਭਾਵੇਂ
ਚਲੋ ਹੋਰ ਦੱਸੋ ਜੀ।
ਲੀਰਾਂ ਲੂਰਾਂ ਦੀਆਂ ਵਾਧੂ ਹੁੰਦੀ।
5,92,000 ਤੋਂ ਬੋਲੀ ਸ਼ੁਰੂ ਆ ਜੀ। ਹੁਣ ਦੱਸੋ ਜੀ, ਪਹਿਲੀ ਸਿਕਿਉਰਿਟੀ। ਹਾਂਜੀ, ਅੱਛਾ ਜੀ। ਭਿੰਦਰ ਸਿੰਘ 5,93,000 ਜੀ।
ਉੱਚੀ ਬੋਲਿਆ ਕਰ ਕਦੇ ਕਾਕੇ ਨੂੰ।
ਉੱਥੇ ਜਾ ਤਾਂ ਲਾਈਵ ਚੱਲ ਰਿਹਾ।
ਨਾ ਲਾਈਵ ਨਹੀਂ ਹੈਗਾ।
ਹਾਂਜੀ, ਬੋਲੀ ਸ਼ੁਰੂ ਹੋ ਗਈ ਭਾਈ।
ਨਹੀਂ,
ਅੱਛਾ ਹੁਣ
1000 ਰੁਪਿਆ ਭਿੰਦਰ ਸਿੰਘ ਨੇ ਵਧਾਇਆ ਜੀ, 5,93,000 ਰੁਪਿਆ। ਹਾਂਜੀ, ਬੋਲੋ ਜੀ। ਹਾਂਜੀ, ਹਰਦੇਵ ਸਿੰਘ 5,95,000 ਰੁਪਿਆ ਜੀ। ਹਾਂਜੀ ਹਾਂਜੀ। ਭਿੰਦਰ ਸਿੰਘ 5,96,000 ਰੁਪਿਆ ਜੀ।
ਹਜ਼ਾਰ ਜਿਉਂ ਚੱਲਦੇ।
ਠੀਕ। ਸਤਿਗੁਰ ਸਿੰਘ 6 ਲੱਖ ਰੁਪਈਆ ਜੀ। ਸਤਿਗੁਰ ਸਿੰਘ 6 ਲੱਖ ਰੁਪਈਆ ਜੀ। ਹਾਂਜੀ, 6,05,000 ਰੁਪਈਆ, 6,05,000 ਰੁਪਈਆ ਹਰਦੇਵ ਸਿੰਘ ਜੀ। ਹਰਦੇਵ ਸਿੰਘ 6,05,000 ਜੀ। ਬੋਲੋ ਭਾਈ ਬੋਲੋ, ਮਾੜਾ ਜਿਹਾ ਕਰੰਟ ਕੱਢੋ। ਹਾਂਜੀ, ਭਿੰਦਰ ਸਿੰਘ 6,07,000 ਰੁਪਈਆ ਜੀ।
ਉੱਥੇ ਜਾਊਗਾ।
ਕਿਉਂਕਿ ਐਤਕੀ ਦਾ ਭਾਈ ਆਪਾਂ ਨੇ ਰੂੜੀ ਦਾ ਰੇ ਵੀ ਆ, ਕੰਪਿਊਟਰ ਕਰਾ ਵੀ ਆ। ਹਾਂ, ਹੁਣ ਬਣੀ ਦਾ ਗੱਲ ਚੱਲੀ ਜਾਊ ਜੀ।
ਹਾਂ।
ਸਤਿਗੁਰ ਸਿੰਘ
632 ਤੋਂ ਮੁੜੀ ਹੋਈ ਹੈ।
ਉਹਨੂੰ ਫਿਰ ਇੱਥੇ ਵੇਚ ਦਾਂਗੇ।
6,10,000 ਰੁਪਈਆ ਜੀ। ਸਤਿਗੁਰ ਸਿੰਘ 6,32,000 ਤੋਂ ਆਪਣੀ ਜ਼ਮੀਨ ਇਹ ਵਾਪਸ ਆਈ ਹੋਈ ਆ ਭਾਈ।
ਹਾਂ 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 ਹਾਂ, ਕੋਈ ਗੱਲ ਨਹੀਂ, ਉੱਥੇ ਆਵਾਂਗੇ। ਚੰਗਾ।
6,10,000 ਰੁਪਈਆ ਸਤਿਗੁਰ ਸਿੰਘ ਜੀ।
15 ਕਰ।
ਭਿੰਦਰ ਸਿੰਘ 6,15,000 ਰੁਪਈਆ ਜੀ। ਭਿੰਦਰ ਸਿੰਘ 6,15,000 ਰੁਪਈਆ। ਚਲੋ ਭਾਈ ਚਲੋ, ਚਾਹ ਚੂ ਪਿਆਵਾਂਗੇ ਹੁਣ ਹਿੰਮਤ ਨਾਲ, ਨਿਬੇੜ ਦੋ ਪਰੇ। ਨਹੀਂ ਜੀ ਰੂੜੀ ਦਾ ਰੇ ਘੱਟੋ ਘੱਟ 200 ਰੁਪਿਆ ਰੇਟ ਵੱਧ ਜੂਗਾ। ਜਿਹੜੀ ਚੀਜ਼ ਦੀ ਕਮੀ ਪਿੱਛੇ ਹੈ ਉਹਨੂੰ ਸਾਨੂੰ ਦੱਸਣ ਦੀ ਕਿਰਪਾਲਤਾ ਕਰੋ, ਜ਼ਰੂਰ
ਨਾ
ਨਾ ਠੀਕ ਹੈ।
ਪੂਰੀ ਕਰਾਂਗੇ ਜੀ।
ਕੋਈ ਪਤਾ ਨਹੀਂ ਮਹਾ ਲੈ ਲੈਣਾ, ਇਹਦਾ ਕੀ ਪਤਾ ਜੀ।
80,000 ਦਾ ਰੇ ਹੋਊਗਾ ਜੀ।
ਖਰੀ ਹੋਈ ਹੈ।
ਹਾਂਜੀ,
ਪਿਆਰ ਨਹੀਂ ਬੋਲਿਆ
ਹਰਦੇਵ ਸਿੰਘ ਜੀ 6,20,000 ਰੁਪਿਆ ਜੀ।
ਨੇੜੇ ਬੱਚੇ ਨੂੰ ਲੱਗਣਾ ਨਾ ਨਾਲੇ ਲੱਗਦੀ ਆ ਨਾਲ
6,20,000 ਰੁਪਿਆ ਹਰਦੇਵ ਸਿੰਘ ਭਾਈ। ਇਹਦਾ 5 ਦੀ 75 76 ਕਰੂੰਗਾ। ਚਲੋ ਚਲੋ।
70 ਨੂੰ।
ਹਾਂਜੀ, ਭਿੰਦਰ ਸਿੰਘ 6,25,000 ਰੁਪਿਆ ਜੀ।
ਉੱਥੇ ਜੋ ਉੱਥੇ ਗਏ।
80 ਤੋਂ 80 ਤੋਂ ਟੱਪੂ।
6,25,000 ਰੁਪਿਆ ਭਿੰਦਰ ਸਿੰਘ ਜੀ। ਕਰੋ ਭਾਈ ਲੱਡੂਆਂ ਲੁੱਡੂਆਂ ਦੇ ਬਿੱਲੇ ਲਿਆਉਣੇ ਨੇ ਹੁਣ, ਹੋਰ ਲਿਆਵਾਂਗੇ। ਹੈ ਜੀ। ਆ ਪਾਈਪ ਲਾਈਨ ਪਈ ਹੋਈ ਆ, ਦੇਖੋ ਕਿਤੇ ਕੋਈ ਕੁਛ ਨਹੀਂ ਖਾਲ ਹੈਗਾ, ਕਿਤੇ ਵੀ ਕੁਛ ਨਹੀਂ ਲਿਆਉਣ ਦੀ ਲੋੜ ਹੈਗੀ।
ਉਹ ਗੇੜਾ ਲਾ ਲੈਣਾ
ਅੱਛਾ, ਇੱਕ ਹੋਰ ਸਹੂਲਤ ਹੈ ਜੀ, 24 ਘੰਟੇ ਪੱਖਾ ਵੀ ਲਾ ਸਕਦੇ ਹੋ ਉੱਥੇ, 24 ਘੰਟੇ ਲਈ ਤਾਰ ਹੈਗੀ ਹੈ।
ਫਰਿੱਜ ਵੀ ਧਰ ਦਾਂਗੇ, ਕਹਿੰਦੇ 10 ਹੋਰ ਵਧਾ ਦਿਓ ਫਿਰ ਤਾਂ ਹੋਰ 5000 ਦਾ ਫਰਿੱਜ ਆ ਜੂ।
ਹੈ ਜੀ,
5000 ਦਾ ਫਰਿੱਜ ਆ ਜੂ, ਕਹਿੰਦੇ ਫਰਿੱਜ ਵੀ ਉੱਥੇ ਹੀ ਧਰ ਦਾਂਗੇ ਅਸੀਂ ਤਾਂ।
ਕੋਈ ਨਾ ਜੀ, ਕੂਰੀਅਰ ਜਿਵੇਂ ਕਹੋਗੇ ਹੋਰ ਲਿਆ ਦਾਂਗੇ।
ਹੋਰ ਵੀ ਹੋਰ ਵਧਾ ਦਿਓ।
6,25,000 ਰੁਪਇਆ ਜੀ। ਇਹ ਤਾਂ ਜੇ 6,32,000 ਨੂੰ ਵੀ ਜਾ ਤਾਂ ਵੀ 77,000 ਨੂੰ ਜਾਂਦੀ ਆ।
78 ਨੂੰ ਤਾਂ ਹੁਣ ਉੱਪੜ ਗਈ, ਸਹੀ ਬੋਲਿਆ ਕਰ।
ਨਾ ਜੀ ਨਾ ਪਾਓ, ਜੋੜੋ ਜੋੜੋ।
6.25 ਨੂੰ 8 ਕਿੱਲੇ ਨੇ, 8 8 ਹੀ ਚਾਹੁੰਟਾ, 80 ਨੂੰ 640 ਦੀ ਬਣਦੀ ਹੈ, 25 ਨੂੰ ਬਾਗੀ।
ਹਾਂ ਹਾਂਜੀ, ਨਹੀਂ 32 ਨੂੰ, 32 ਨੂੰ ਬਣਦੀ ਹੈ ਜੀ 78,000 ਕੁਛ ਦੀ।
80 8 64 80 40 ਹੋ ਗਿਆ।
640 ਹੋ ਗਿਆ 80 ਨੂੰ।
ਜੋੜ ਲਓ 8 ਕਿੱਲੇ ਨੂੰ,
8 8 64 ਠੀਕ ਹੈ,
ਹਾਂ ਫਿਰ 640
8 ਨੂੰ
80 40, ਹਾਂ 80 40 ਹੋ ਗਿਆ।
ਹੋ ਗਿਆ।
78 ਨੂੰ ਬਣਦੀ ਹੈ ਜੀ।
ਹਾਂ ਹੁਣ 78 ਨੂੰ ਬਾਗੀ 625 ਤੇ। ਪਰ ਵਧਾ ਦੋ, ਕੁਛ ਨਹੀਂ ਹੁੰਦਾ ਗੁਰੂ ਘਰ ਦਾ ਯਾਰ, ਊਂ ਵੀ ਵਧਾਉਂਦੇ ਆਪਾਂ, ਚੱਕ ਲੋ ਫੱਟੇ।
ਚਲੋ ਭਾਈ ਚਲੋ।
ਹੋਰ
ਹਾਂਜੀ,
ਉਹ ਇਕੱਠੀ ਚੱਲੋ, ਕੁਛ ਨਹੀਂ ਹੁੰਦਾ।
6,28,000 ਰੁਪਈਆ ਜੀ ਹਰਦੇਵ ਸਿੰਘ। ਹਾਂਜੀ, ਭਿੰਦਰ ਸਿੰਘ 6,30,000 ਰੁਪਈਆ ਜੀ।
ਹਟ ਜਾ।
6,30,000 ਰੁਪਈਆ ਜੀ। ਖਿੱਚ ਲਿਆ ਕੰਮ, ਖਿੱਚ ਲਿਆ ਬਾਬੇ ਦੀ ਕਿਰਪਾ ਨਾਲ। ਚਲੋ ਉਹ ਜ਼ਮੀਨਾਂ ਤਾਂ ਬਹੁਤ ਜਾਰੀਆਂ ਨੇ, ਮਾੜਾ ਜਿਹਾ ਖਿੱਚੋ ਕੰਮ ਨੂੰ।
6.32 ਤੇ ਜਾਊ ਤਾਂ ਵੀ 80 ਨੂੰ ਪੈਣਗੇ 8 ਕਿੱਲੇ।
ਨਹੀਂ ਪੈਂਦੇ ਜੀ, ਨਹੀਂ ਪੈਂਦੇ ਜੀ, ਉਧਰ ਜੋੜ ਲਓ।
80 8 640
79,000 ਨੂੰ ਪੈਂਦੀ ਹੈ ਜੀ।
80 ਲਾ ਲਾ ਚੱਲ, 1000 ਦਾ ਕੀ ਹੁੰਦਾ ਹੈ?
ਅੱਜ ਦੇਖ ਦੂਗਾ ਦੂਜੇ ਘੋੜੀ ਦਾ ਬਾਗੀ ਹੋਵੇ।
ਵੀ 80 ਨੂੰ ਪੈਣਗੇ ਫੇਰ 60।
1000 ਫੇਰ ਵੀ ਘਟੂਗਾ।
8 ਜੀ, 8।
80 80 8 640।
ਮੈਂ ਵੀ ਮਾਰਨਾ ਜੱਟ ਆਈਡੀ 8 ਕਹਿੰਦੇ ਨੇ।
ਦੂਰੀ ਬੈਠੇ ਆ।
ਦੇਖੋ ਜੀ, ਜਿਹੜੀ ਦੇਖੋ ਮੇਰੀ ਸੁਣੋ ਜੀ।
ਕੈਕ ਵਾਰੀ ਮਰਾਈ ਆਪਾਂ ਦਿੱਲੀ 18 ਵਾਰੀ ਮਰਵਾਤਾ, ਫੇਰ ਇਹ ਲੈਂਦਾ ਅਗਲਾ।
80 ਨੂੰ ਪੈ ਗਈ ਜੀ, 6 40 ਦੇ ਮਗਰ ਗੋਰੇ ਹਾਂ, ਆ ਥੋੜੀ ਚਾਹੁੰਦਾ
ਕਰਦੀ ਹੈ ਇਹ
ਹਾਂ
ਜਿਹੜਾ ਇਹ 2 ਲੱਖ ਰੁਪਇਆ ਗਾਹਾਂ ਲੈਂਦੇ ਨੇ ਨਾ, ਉਹਦਾ
ਫੀਤਾ ਮਾਰਦੀ ਕਿਤੇ ਗੁਰੂ ਘਰ ਚੱਕਣੀ ਮਾੜੀ ਮੋਟੀ
ਤੈਨੂੰ ਮੈਂ ਦਿੰਦਾ ਆਪਦੇ ਵੀ ਤੂੰ ਮੈਥੋਂ ਕਹੇਗਾ ਮੈਂ
ਫਰਕ ਪਊਗਾ। ਹਾਂ,
ਹਾਂਜੀ, 35।
ਪੀਤਾ ਮਰਵਾਉਂ, ਮੈਂ ਕਹੂੰ ਹੀ ਲੈਣੇ ਲੈ ਲੈ, ਨਹੀਂ ਮੈਂ ਤਾਂ ਇਹਦਾ ਗੁਰੂ ਘਰ ਦੀ ਹੈ।
ਹਾਂ ਹਾਂ ਹਾਂ।
ਇੱਕ ਮਿੰਟ ਜੀ, ਇੱਕ ਮਿੰਟ,
ਉਹਦਾ ਫਰਕ ਪਊਗਾ।
ਓਏ ਇੱਕ ਮਿੰਟ ਭਾਈ ਓਏ।
ਹੁਣ ਪੰਚਾਇਤੀ ਵਾਲੇ ਭੈਣ ਦਾ ਪਹਿਲੀ ਲੈਂਦੇ ਨੇ।
ਇੱਕ ਮਿੰਟ ਜੀ। ਹਾਂਜੀ, ਹਰਦੇਵ ਸਿੰਘ 6,32,000 ਰੁਪਈਆ ਜੀ।
ਹੁਣ 89,000 ਨੂੰ ਪਈ।
ਹੁਣ 89,000 ਨੂੰ ਪੈ ਗਈ ਭਾਈ। ਹਾਂਜੀ,
ਖੜ ਜੋ।
ਭਿੰਦਰ ਸਿੰਘ 6,35,000 ਰੁਪਈਆ ਜੀ। ਲੈ ਨਿਬੇੜ ਦੋ ਕਰਾ, ਹੁਣ ਤਾਂ ਮਿੰਟ 10 ਮਾਰੂ। 6,35,000 ਜੀ। ਹਾਂਜੀ, ਚਾਹ ਤਾਂ ਤਿਆਰ ਹੈ ਜੀ, ਚਾਹ ਤਿਆਰ, ਚਾਹ, ਲੱਡੂ, ਲੱਡੂ, ਪਿੰਨੀ ਜੋ ਵੀ ਹੈਗੇ, ਜਲੇਬੀਆਂ ਵਗੈਰਾ ਸਾਰਾ ਕੁਝ ਮਿਲੂ ਜੀ।
ਆ ਬਣਾ ਕੇ ਦੇਣਾ ਦੇਖ।
ਉਹ ਸੰਗਤ ਦਾ ਹੈ, ਸਾਡਾ ਕੀ ਆ।
ਉਹੀ 2 ਲੱਖ ਦੇ 2
ਐ ਤਾਂ 80,000 ਤੋਂ ਘੱਟੀ ਹੈ।
ਨਹੀਂ ਜੀ ਨਹੀਂ, ਭੱਜਣ ਨਹੀਂ ਦਿੰਦੇ, ਸੰਗਤ ਨੂੰ ਰਿਕੁਐਸਟ ਕਰ ਲਾ, ਬੇਨਤੀ ਕਰ ਲਾ ਜੀ।
80 40 ਦੀਆਂ 80 ਤਾਂ ਜੀ ਗਈ ਨਹੀਂ 35 ਤੇ ਵਾਪਸ ਆ ਗਈ।
6,35,000 ਰੁਪਈਆ ਜੀ।
ਹਾਂ, ਬਾਗੀ ਐ ਤਾਂ 80 ਤੋਂ ਟੱਪ ਗਈ। ਚੱਲ ਹੁਣ ਦੇ ਦਾਂਗੇ।
6,35,000 ਰੁਪਈਆ ਜੀ।
ਫਿਰ ਹੁਣ ਇਹ ਤਾਂ 80 ਤੋਂ ਘੱਟ
ਹਾਂਜੀ, 40 ਜੀ।
80 ਨੂੰ ਪੈ ਗਈ ਪੂਰੀ ਵੀ ਹੁਣ।
ਹਰਦੇਵ ਸਿੰਘ ਜੀ 6,40,000 ਰੁਪਈਆ ਜੀ।
ਪੂਰੀ 80 ਨੂੰ ਪੈ ਗਈ।
6,40,000 ਰੁਪਈਆ ਹਰਦੇਵ ਸਿੰਘ ਜੀ।
ਹੁਣ ਨਹੀਂ ਤੇ ਗੱਡੀ ਆ ਗਈ 80 ਆਈ ਤੇ।
ਹੁਣ ਫਿਰ ਤਾਂ ਖੋਲੇ ਜਾਣਾ ਨਾ।
6,40,000 ਰੁਪਈਆ ਹਰਦੇਵ ਸਿੰਘ ਜੀ। ਬੋਲੀ ਚਲੋ ਸੰਗਤੋਂ, ਹੁਣ ਤਾਂ ਟਾਈਮ ਬਹੁਤ ਹੋ ਗਿਆ, ਖਿੱਚ ਦੋ ਕਰਿਆ ਕੰਮ ਨੂੰ।
ਚਾਜੂ ਚ ਪੱਤੀ ਵੱਧ ਪਵਾ ਲਾ ਮਾੜੀ ਮੋਟੀ।
ਪੱਤੀ ਮੁੱਲੋਂ 4 ਰੁਪਇਆ ਪਾ ਕੇ ਆਇਆ।
12 ਦਾ ਪਈ।
ਚਾਹ ਚ ਦੁੱਧ ਪਾ ਲਿਓ ਕਿਤੇ ਪਿਆ ਕੋਈ ਕਹਿਣ ਦੀ ਗੱਲ
6 42 ਕਰ ਦੋ ਜੀ।
ਮਾਸਾ ਕੋਈ ਵਿਚਾਰਾ ਸਾਲ ਭਰ ਬਾਅਦ ਆਉਂਦਾ, ਕੋਈ ਚੀਜ਼ ਨਹੀਂ ਲੈਣ ਆਉਂਦਾ।
42 ਕਰ ਦੇ, 42 ਕਰ, 42 ਕਰ ਦੋ, 42।
ਹਾਂਜੀ, ਭਿੰਦਰ ਸਿੰਘ ਜੀ, ਭਿੰਦਰ ਸਿੰਘ 6,42,000 ਰੁਪਈਆ ਜੀ। ਭਿੰਦਰ ਸਿੰਘ 6,42,000 ਰੁਪਈਆ ਜੀ। ਹਾਂਜੀ, 45 ਜੀ। ਹਰਦੇਵ ਸਿੰਘ 6,45,000 ਰੁਪਈਆ ਜੀ। 6,45,000 ਰੁਪਈਆ ਹਰਦੇਵ ਸਿੰਘ ਜੀ।
ਚਲੋ ਜੀ, ਚਲੋ ਭਾਈ।
ਹੱਥ ਨੂੰ ਪੁੱਛ ਲਓ।
6 ਲੱਖ 40 45,000 ਰੁਪਈਆ ਹਰਦੇਵ ਸਿੰਘ ਜੀ।
ਉਹ ਇੱਕ ਝੱਟ ਹੋਰ ਮਾਰ ਦੋ, 6.5 ਤੇ ਵਗ ਜੂ, ਕੁਛ ਨਹੀਂ ਹੁੰਦਾ।
ਹਾਂਜੀ ਸੰਗਤੇ,
6.5 ਤੱਕ
ਚਲੋ ਜੀ ਮਾੜਾ ਜਿਹਾ ਕੰਮ ਨੂੰ।
ਮਾੜਿਆ।
ਜਾਊ 6.5।
ਉਹ ਭਾਈ ਅਸੀਂ ਕੋਈ ਘਰੇ ਨਹੀਂ ਲੈ ਕੇ ਜਾਣੇ, ਜਿੰਨੇ ਕੁ ਵੱਧ ਜਾਣਗੇ ਅਸੀਂ ਤਾਂ ਕੋਈ ਇੱਥੇ ਹੀ ਲਾ ਦੇਣੇ ਨੇ।
ਜੇ 6,48,000 ਹੁੰਦਾ ਤਾਂ 81,000 ਨੂੰ ਪੈਂਦੀ ਹੈ।
ਉਹ ਪੰਜ ਕੁ ਹੋਰ ਕਰ ਦੋ ਓਏ।
2 ਮਿੰਟ ਜੀ, 2 ਮਿੰਟ ਯਾਰ, ਪੂਰਾ ਦਾ ਕਰ ਦੋ
ਸੁਣ ਲੈਣ ਦੋ।
ਹੋਰ
ਕੋਈ, ਪੂਰਾ ਦਾ ਕਰ ਦੋ।
6.5 ਨੂੰ ਕਰ ਦੋ।
6,45,000 ਰੁਪਿਆ ਜੀ।
ਇਹਨੂੰ ਕਹੇ ਤੂੰ ਕਰ ਦੇ ਬਾਹਰ ਲੈਣ ਨੂੰ ਜ਼ਮੀਨ ਹੋਰੀ ਲੈ ਲਿਆ ਕਰੋ। ਹੈ ਯਾਰ
ਆ ਠੀਕ ਹੈ ਗੱਲ।
ਜੇਬੀਸੀ ਭਰਾਵਾਂਗੇ ਆਪਾਂ।
ਦੂਰ ਹੀ
6,45,000 ਰੁਪਿਆ ਜੀ।
ਕਿਹਨੇ ਕਰਤਾ ਇਹ?
ਹਰਦੇਵ ਨੇ।
ਹਰਦੇਵ
ਹਰਦੇਵ ਨੇ ਜੀ। ਜੱਸੀ ਨੇ ਆਇਆ।
ਜੱਸੀ ਨੇ ਕਰਾਇਆ।
6,45,000 ਜੀ। ਹੈ ਕੋਈ ਸੇਵਾਦਾਰਾਂ ਵੱਲੋਂ ਗੁੰਜਾਇਸ਼ ਭਾਈ? ਇੱਕ ਕਰਦੀ, 1 2 3। ਹਾਂਜੀ
ਉਹ ਮਾੜਿਆ ਸੋਚ ਲੈਂਦੇ ਨੇ ਨੂੰ ਕਹੇ ਇਹਨੂੰ ਸੋਚ ਲੈਣਗੇ ਮਾੜਾ ਜਿਹਾ।
ਸੋਚ ਲਓ, ਕੋਈ ਨਾ ਭਾਈ ਸੋਚ ਲਓ।
ਦੋ ਦੋ ਮਿੰਟ ਇੱਧਰ ਸੋਚਦੇ ਨੇ,
ਕੀ ਪਤਾ ਹੈ। ਹਾਂ
ਹਾਂਜੀ
ਸੋਚ ਲੈਣ ਦੇ 2 ਮਿੰਟਾਂ ਨਾਲ ਆਪੇ ਸੋਚ ਲੈਣਗੇ ਸਿੱਧੇ ਕਰਕੇ।
6,45,000 ਹੈ ਜੀ।
ਥੋੜਾ ਜਿਹਾ ਰਾਏ ਨਾਲ ਚੱਲ
ਚੱਲ ਰਿਹਾ ਕਰ।
<laughs>
ਮੈਂ ਤਾਂ ਬਾਈ ਬੋਲੀ ਭਰੀ ਨਹੀਂ,
6,45,000 ਰੁਪਿਆ ਹਰਦੇਵ ਸਿੰਘ ਜੀ।
ਮੈਂ ਤਾਂ ਇਹਨਾਂ ਨੂੰ 6.5 ਕਿਹਾ ਹੈ।
ਹਾਂਜੀ ਆ ਭਾਈ ਬੋਲੀ ਟੁੱਟਣ ਲੱਗੀ ਆ, ਕੱਲ ਨੂੰ ਕੋਈ ਗਿਲਾ ਸ਼ਿਕਵਾ ਨਾ ਕਰਿਓ।
ਨਾ ਠੀਕ ਹੈ। ਸੱਤੀ ਦਾ ਢੋਲ ਤਾਂ ਤੇਲ ਦਾ ਬਚੂਗਾ ਜੇ ਸੱਤੀ ਉਹ ਕਰ ਲਈ, ਜੇ ਪਰਾਂ ਉਰਾਂ ਲਵੇਂਗਾ ਢੋਲ ਬਚੂ ਤੇਰਾ, ਜੇ ਤੂੰ ਹੋਰ
6,45,000 ਰੁਪਿਆ ਹਰਦੇਵ ਸਿੰਘ ਦਾ ਜੀ।
ਹਾਂ ਹਾਂ ਨਹੀਂ
ਹਾਂਜੀ ਸੰਗਤੇ, 6,45,000 ਰੁਪਿਆ ਹਰਦੇਵ ਸਿੰਘ ਦਾ। ਐਦੂ ਬਾਅਦ 1 2 3 ਹੋਣ ਚੱਲਿਆ ਜੀ, ਕੋਈ ਵੀ ਗਿਲਾ ਸ਼ਿਕਵਾ ਨਹੀਂ ਕਰਨ ਦੀ ਕਿਰਪਾਲਤਾ ਨਾ ਕਰਿਓ। ਨੰਬਰ 1 ਜੀ, 6,45,000 ਰੁਪਿਆ ਹਰਦੇਵ ਸਿੰਘ ਜੀ ਇੱਕ।
ਹੋ ਗਿਆ ਬਈ।
ਉਹ ਸੁਣ ਲਓ ਧਿਆਨ ਨਾਲ ਬਈ, ਫੇਰ
6,45,000 ਰੁਪਿਆ 2 ਜੀ।
80,600 ਨੂੰ ਇਹ ਪਈ ਇਹ।
6,45,000 ਰੁਪਿਆ ਨੰਬਰ 3 ਜੀ। ਓਕੇ ਜੀ, ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਭਾਈ, ਉਹ ਭੱਜਣ ਦੀ ਕਿਰਪਾਲਤਾ ਨਾ ਕਰਿਓ, ਪਹਿਲਾਂ ਚਾਹ ਪੀਓ ਬਹਿ ਕੇ,
ਆ ਮੁੰਡੇ ਨੇ ਦਿੱਤੀ ਆ ਬਾਈ ਜੱਸੀ ਨੇ, ਉਹ ਬੜਾ
ਚਾਹ ਪਿਓ ਬਾਈ। ਇੱਕ ਸਾਈਨ ਕਰਕੇ ਜਾਓ ਜੀ। ਹਰਦੇਵ ਆਓ ਸਾਈਨ ਕਰ ਦਿਓ ਜੀ।
ਕਰ ਲਾਂਗੇ, ਗਾਹਾਂ ਨੂੰ ਕਰ ਲਾਂਗੇ, ਸੇਵਾ ਹੀ ਕਰਨੀ ਆ। ਹਾਂ
ਵੀਰ ਸਿੰਘ
ਹਾਂ ਜੀ, ਹੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਠੀਕ ਹੋ ਜੀ?
ਆ ਜਾਓ ਜੀ।
ਬਸ ਕੋਈ ਨਾ ਟਰਾਲੀ ਜੀ। ਹਾਂਜੀ ਹਾਂਜੀ, ਦੇਖ ਲਓ ਜੀ, ਮਾਈਆਂ ਬਣਦੀਆਂ ਨੇ, ਮਾਈਆਂ ਵੀ ਹੈਗੀਆਂ ਨੇ ਆਪਣੇ ਕੋਲ। ਹਾਂ ਜੀ, 500 ਰੁਪਏ ਹੋਊਗਾ ਜੀ। ਹਾਂਜੀ ਹਾਂਜੀ, ਇੱਕ ਮਿੰਟ ਹੀ ਬਣਾਇਆ ਜੀ।
ਨਾ ਚਾਹ ਪੀ।
ਆ ਦਰਖਤ ਰੋਕਦੀ ਇਹ ਰੂੜੀ ਰਾੜੀ ਆ ਚਕਾ ਕੇ ਪਰਾਂ ਡਿੱਗ ਤੋਂ ਬਾਹਾਂ ਚ ਲੱਗਣਾ ਇਹ ਪੱਤੇ ਪੱਤੇ
ਬਾਬਾ ਜੀ ਜਮੀ ਨਹੀਂ, ਜਮੀ ਨਹੀਂ।
ਉਹ ਅੰਗ ਲਾਵਾਂ ਚਾਹੇਗਾ ਆਪੇ ਬਾਟੀ ਨਹੀਂ ਕਹਿਣਾ। ਉਹ ਪਰਾਂ ਕਲਰਾਂ ਕੁਲਰਾਂ
ਕਰੋ ਜੀ
ਸਾਈਨ ਕਰਨੇ ਨੇ।
ਚਲ 500 ਤਾਂ ਰੱਖ ਲਾ। ਹਾਂਜੀ, ਸਾਈਨ ਹੋਣਗੇ ਜੀ, ਆਜੋ ਜੀ। ਚਾਹ ਪਿਆਓ ਸਾਰਿਆਂ ਨੂੰ ਯਾਰ। ਜੱਗੀ, ਜੱਗੀ ਬੜਾ ਚਾਹ ਪਿਓ। ਗੰਗੂ ਲਾਲ ਜਲੇਬੀਆਂ ਦੋ ਦੋ ਤਿੰਨ ਤਿੰਨ ਦਿਓ ਜੀ, ਦੋ ਦੋ ਤੋਂ ਘੱਟ ਨਾ ਦਿਓ।
ਦੇ ਦਿਓ ਜੀ, ਕੋਈ ਨਾ ਪੀ ਲੈਣਾ ਜੀ, ਕੋਈ ਨਾ ਉਰੀ ਉਰੀ ਆਪਾਂ ਤਾਂ ਪੀ ਲੈਣਾ ਜੀ।
ਉਹ ਕਿਰਨੋ ਹਲ ਉਹ ਜੱਗੀ ਕੱਪ ਲੈ ਜਾ।
ਲਓ ਜੀ, ਆ ਕਰੋ ਜੀ ਕਮੇਟੀ, ਸਾਈਨ ਕਰ ਦਿਓ ਜੀ ਸਾਰੇ। ਅੰਗੂਠਾ ਲਾਓ ਜੀ, ਕੁਛ ਮਰਜ਼ੀ ਕਰੋ ਜੀ। ਲਓ ਜੀ। ਹੈ ਫਿਰ ਉਹ ਤਾਂ ਹੁਣ ਉਹਨਾਂ ਨੂੰ ਮੈਂ ਪਹਿਲਾਂ ਨਹੀਂ ਕਿਹਾ, ਪਹਿਲਾਂ ਆਪਾਂ ਕਿਹਾ ਉਹਨਾਂ ਨੂੰ ਵੀ ਭਾਈ ਕਰੰਟ ਵਾਲੀ ਚਾਹ ਬਣਾਇਓ। ਉਹ ਕਹਿੰਦੇ ਜਲੇਬੀਆਂ ਨਹੀਂ ਬਾਈ ਤੁਹਾਡੀਆਂ ਹੁਣੇ। ਚੱਲ ਪੀ ਲਓ ਹੁਣ ਜਿਹੜੀ ਹੈਗੀ ਆ। ਓਏ ਖੰਡ ਆ, ਹੁਣ ਖੰਡ ਪਾਠ ਹੋਊ 22 ਤਰੀਕ ਨੂੰ, ਫਿਰ ਵਧੀਆ ਪਿਆ ਦਾਂਗੇ। ਲੈ ਵੀ
ਕੈ ਤਰੀਕ ਨੂੰ ਖੋਲ੍ਹਣਾ?
ਉਹ ਭਾਈ ਇੱਕ ਸੰਗਤ ਨੂੰ ਬੇਨਤੀ ਆ ਥੋੜੀ ਜੀ, ਸਾਡੇ ਧਿਆਨ ਨਾਲ ਸੁਣ ਲਿਓ।
22 ਨੂੰ ਜੀ, ਐਸੇ 22 ਨੂੰ। ਕਾਹਦਾ ਜੀ ਆਪਣਾ?
ਪੀਤ ਉਹਨਾਂ ਨੂੰ ਆ ਜਾਉਣੇ।
ਉਹ ਭਾਈ ਸੰਗਤ ਨੂੰ ਬੇਨਤੀ ਆ ਇੱਕ ਸਾਡੀ ਜੀ, ਛੋਟੀ ਜੀ ਬੇਨਤੀ ਪ੍ਰਵਾਨ ਕਰ ਲਓ।
ਅੱਛਾ ਜੀ।
ਮਾੜਾ ਜਿਹਾ 2 ਮਿੰਟ। ਸਾਰੀ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਵਿਖੇ 22 ਤਰੀਕ ਨੂੰ ਅਖੰਡ ਪਾਠ ਪ੍ਰਕਾਸ਼ ਹੋਣਾ।
24 ਤਰੀਕ ਦਾ ਭੋਗ ਆ। ਵੱਧ ਤੋਂ ਵੱਧ ਸੇਵਾਦਾਰ ਇਹ ਕਮੇਟੀ ਵੱਲੋਂ ਹੈ ਜੀ। ਹਾਂ, ਕੋਈ ਕਿਸੇ ਦਾ ਫੰਡ ਨਹੀਂ ਕੱਟਿਆ ਜਾਊਗਾ ਜੀ, ਕੋਈ ਪਰਚੀ ਨਹੀਂ ਕੱਟੀ ਜਾਊ, ਬਸ ਸਿਰਫ ਸੇਵਾ ਜ਼ਰੂਰ ਕਰ ਦਿਓ, ਜਿੰਨੀ ਵੀ ਹੋਊ ਸੇਵਾ ਪਹੁੰਚਿਓ, ਸੰਗਤ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਐਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਸਾਈਨ ਸਾਰੇ, ਪਹਿਲਾਂ ਇਧਰੋਂ ਕਰਾ ਲਓ।
ਬਾਹਰੋਂ ਕਰਾ ਲਾ ਜਿਹੜੇ ਭੱਜਣਾ।
ਕੱਪ ਬਾਈ।
ਕਿਉਂ?
ਠੀਕ ਆ ਜੀ।
ਅੜ ਜਾ, ਤੇਰਾ ਚਿਹਰਾ ਤਾਂ ਦਿਖਾ ਦਈਏ। ਆ ਮੁੰਡੇ ਆਹੀ ਨੇ ਲੈਤੀ ਆ ਭਾਈ ਜੱਸੀ ਨੇ। ਯਾਰ ਵਧੀਆ। ਕਿੰਨੇ ਨੂੰ ਪੈ ਗਈ?
ਇਹ 81,000 ਨੂੰ।
81,000 ਨੂੰ।
ਘੱਟੇ ਕਹਿ ਵੈਲੀ ਵੀ ਰੇਟ ਘੱਟ ਗਿਆ।
ਬਾਕੀ ਮਿਲ ਲਿਓ ਵਾਹਣ।